ਰਾਸ਼ਨ ਦੇਖ,
ਤੇਲ, ਰਾਸ਼ਨ, ਖੰਡ, ਸੂਟ।
ਰਾਸ਼ਨ ਹੀ ਰਾਸ਼ਨ, ਰਾਸ਼ਨ,
ਇਹ ਦੇਖੋ ਜੀ ਰਾਸ਼ਨ ਹੈ, ਪਿੱਛੇ ਪਿੱਛੇ ਸ਼ਰਾਬ ਪਈ। ਉਹ ਦੇਖੋ ਡੰਡਾ ਵੀ ਰੱਖਿਆ ਸੱਟ ਮਾਰਨ।
ਨਹੀਂ ਹੈਗਾ, ਅੱਗੇ ਉਹ ਲੱਗਾ ਹੋਇਆ।
ਇਹ ਦੇਖੋ ਜੀ ਸ਼ਰਾਬ ਵੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਵੰਡੀ ਜਾ ਰਹੀ ਹੈ। ਪਿੱਛੇ ਵੀ ਆ
ਰਾਸ਼ਨ ਤੇ ਸ਼ਰਾਬ ਵੀ।
ਸਾਰਾ ਕੁਝ ਹੈ ਜੀ, ਸ਼ਰਾਬ ਵੀ ਹੈ।
ਆਮ ਆਦਮੀ ਪਾਰਟੀ ਦੀ ਗੱਡੀ ਫੜੀ।
ਵੇਖ ਲਓ, ਵੇਖ ਲਓ, ਵੇਖ ਲਓ, ਝਾੜੂ ਵਾਲਿਆਂ ਦੇ ਕੰਮ ਦੇਖ ਲਓ। ਅਸੀਂ ਨਹੀਂ ਕਹਿ ਰਹੇ, ਬਲਕਿ ਭਾਜਪਾ ਤੇ ਭਾਜਪਾ ਦੇ ਸਮਰਥਕਾਂ ਨੇ ਰੰਗੇ ਹੱਥ ਫੜ ਲੀਆਂ ਗੱਡੀਆਂ ਚੋਂ ਮਿਲਿਆ ਸਮਾਨ ਕਹਿ ਰਿਹਾ ਹੈ। ਜਲੰਧਰ ਵੈਸਟ ਦੀਆਂ ਜਿਮਨੀ ਚੋਣਾਂ ਦੀ ਪੂਰਵ ਸੰਧਿਆ ਦੇ ਉੱਤੇ ਜਲੰਧਰ ਵੈਸਟ 'ਚ ਹੈਰਾਨ ਕਰਨ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਪੂਰੀ ਸਰਕਾਰ sheetal angural ਦੇ ਖਿਲਾਫ ਚੋਣਾਂ ਲੜ ਰਹੀ ਹੈ, ਪਰ ਇਸ ਦੌਰਾਨ ਵੀ sheetal angural ਦੇ ਨਾਲ ਇੰਨਾ ਭਾਰੀ ਇਕੱਠ ਸਮਰਥਕਾਂ ਦਾ ਦਿਖਾਈ ਦਿੱਤਾ ਹੈ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਉਹ ਵੀ ਇੱਕ ਥਾਂ ਨਹੀਂ ਬਲਕਿ ਕਈ ਥਾਂ ਤੇ, ਯਾਨੀ ਕਿ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਵੀ sheetal angural ਦੇ ਸਮਰਥਕਾਂ ਦੀ ਗਿਣਤੀ ਇੰਨੀ ਜ਼ਿਆਦਾ ਹੋ ਗਈ ਕਿ ਥਾਂ ਥਾਂ ਦੇ ਉੱਤੇ ਜਿੱਥੇ ਜਿੱਥੇ ਵੀ ਕੋਈ ਬਾਹਰਲੀ ਬੰਦੇ ਘੁੰਮ ਰਹੇ ਸੀ ਜਾਂ ਫਿਰ ਸੂਟ ਵੰਡ ਰਹੇ ਸੀ ਜਾਂ ਫਿਰ ਸ਼ਰਾਬ ਵੰਡ ਰਹੇ ਸੀ, ਉਹਨਾਂ ਨੂੰ ਸਮਰਥਕਾਂ ਨੇ ਘੇਰ ਲਿਆ। ਅਲੱਗ-ਅਲੱਗ ਇਲਾਕੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹਨਾਂ ਤਸਵੀਰਾਂ 'ਚ ਇੱਕ ਚੀਜ਼ ਦੇਖਣ ਵਾਲੀ ਹੈ ਕਿ sheetal angural ਦੇ ਨਾਲ ਇੰਨੇ ਜ਼ਿਆਦਾ ਸਮਰਥਕ ਨੇ, ਯਾਨੀ ਕਿ ਚੋਣਾਂ ਦੀ ਪੂਰਵ ਸੰਧਿਆ ਦੇ ਵਿੱਚ ਵੀ ਇੰਨੇ ਜ਼ਿਆਦਾ ਸਮਰਥਕ sheetal angural ਦੇ ਨਾਲ ਮੌਜੂਦ ਨੇ, ਜਦ ਕਿ ਇਸ ਦੌਰਾਨ ਪੂਰੀ ਸਰਕਾਰ ਦਾ ਜ਼ੋਰ ਲੱਗ ਗਿਆ ਸੀ। ਉਸ ਦੇ ਨਾਲ ਕਈ ਸਮਰਥਕ ਤੋੜ ਵੀ ਦਿੱਤੇ ਗਏ, ਪਰ ਫਿਰ ਵੀ ਸਮਰਥਕਾਂ ਦੀ ਭੀੜ ਦੇਖਣ ਲਾਇਕ ਹੈ। ਤੁਸੀਂ ਆਪ ਹੀ ਦੇਖ ਲਓ ਅਲੱਗ-ਅਲੱਗ ਥਾਵਾਂ ਦੀਆਂ ਤਸਵੀਰਾਂ, ਕਿਵੇਂ ਹੋਇਆ ਜਲੰਧਰ ਵੈਸਟ ਹਾਈ ਵੋਲਟੇਜ ਡਰਾਮਾ।
ਸੁਣਿਆ ਜਾਏ ਜੀ ਪਟਿਆਲੇ ਦੇ ਡਿਪਟੀ ਮੇਅਰ ਦਾ ਭਰਾ ਗਏ ਆ। ਹਾਂਜੀ, ਜਿਹੜੇ ਆ ਦਾਰੂ ਦੂਰੂ ਵੰਡਦੇ ਵੇ, ਪਟਿਆਲੇ ਦੇ ਡਿਪਟੀ ਮੇਅਰ ਦਾ ਭਰਾ ਗਏ ਆ। ਕੋਈ ਨਹੀਂ ਬਈ, ਦੂਰੋਂ ਹੀ ਹੈ, ਦੂਰੋਂ ਹੀ ਹੈ।
ਬੋਤਲ ਉੱਤੇ ਪਈ ਹੈ।
ਇਹ ਦਾਰੂ ਦੀ ਬੋਤਲ ਪਈ ਹੈ ਜੀ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਵੰਡੀ ਜਾ ਰਹੀ ਹੈ ਜਲੰਧਰ ਵੈਸਟ ਦੇ ਵਿੱਚ। ਸੂਟ ਵੀ ਦੇਖੇ ਸਾ- ਜਾ ਸਕਦੇ ਆ, ਸਰੋਂ ਦਾ ਤੇਲ, ਰਾਸ਼ਨ। ਇਹ ਦੇਖੋ ਜੀ ਸ਼ਰਾਬ ਦੀ ਪੇਟੀਆਂ ਜਿਹੜੀ ਇਹ ਆਮ ਆਦਮੀ ਪਾਰਟੀ ਦੇ ਪਰ- ਪਰਨੇ ਜਿਹੜੇ।
ਜਾ ਰਿਹਾ ਸੀਗਾ ਕਿ ਉਹ ਇੱਥੇ ਹੀ ਜਿਹੜਾ ਹੈ ਕਿ ਪ੍ਰਚਾਰ ਕਰਨ ਵਾਸਤੇ, ਖਾਸ ਤੌਰ ਤੇ ਜਿਹੜਾ ਕਿ ਵੋਟਰਾਂ ਨੂੰ ਲੁਭਾਉਣ ਵਾਸਤੇ ਜਿਹੜੀ ਪਹੁੰਚੀ ਸੀ, ਪਰ ਆਹ ਜਿਹੜੀਆਂ ਤਸਵੀਰਾਂ ਨੇ।
ਵੋਟ ਨੂੰ ਲਾਲਚ ਨੂੰ ਖਰੀਦਣ ਦੇ, ਧਮਕਾਉਣ ਦੇ ਨੂੰ ਖਰੀਦਣ ਦੇ ਲਈ ਕਿੱਦਾਂ ਗੁੰਡੇ, ਬਦਮਾਸ਼, ਪੁਲਿਸ, ਤੰਤਰ ਮੰਤਰ ਸਾਰਾ ਯੂਜ਼ ਕਰ ਰਹੀ ਹੈ ਸਰਕਾਰ। ਦੇਖੋ ਗਨਮੈਨਾਂ ਦੇ ਅੱਗੇ ਸਪੋਰਟਾਂ ਲੱਗੀਆਂ, ਪਿੱਛੇ ਲੋਕਾਂ ਨੂੰ ਸਮਾਨ ਮਿਲ ਰਿਹਾ ਸਮਾਨ, ਉਹਦੇ ਵਿੱਚ ਕੈਸ਼ ਹੈ, ਵਿੱਚ ਉਹਦੇ ਵਿੱਚ ਸ਼ਰਾਬ ਹੈ, ਸੂਟ ਹੈ, ਰਾਸ਼ਨ ਹੈ। ਜਿਹੜੇ ਭਗਵੰਤ ਮਾਨ ਕਹਿੰਦੇ ਮੈਂ ਇਮਾਨਦਾਰ ਹਾਂ, ਮੈਂ ਇਮਾਨਦਾਰ ਦੀ ਸਰਕਾਰ ਦੀਆਂ ਗੱਲਾਂ ਕਰਨ ਵਾਲੇ ਜੇ ਮੁੱਖ ਮੰਤਰੀ ਮੈਨੂੰ ਸੁਣਦੇ ਵੀ ਹੋਣ ਜ਼ਰੂਰ ਨੈਤਿਕ ਆਧਾਰ ਤੇ ਅਸਤੀਫਾ ਦੇਣ।
ਇਹਨਾਂ ਨਾਲ ਕਰਨ ਦੀ ਕੋਸ਼ਿਸ਼ ਕਰਾਂਗੇ। ਨਹੀਂ, ਇਸ ਵੇਲੇ ਜਿਹੜੀ ਹੁਣ ਗੱਡੀ ਕਾਰਵਾਈ ਕੀ ਹੈ, ਲੱਗਦਾ ਕਿਹਦੀ ਪਿਆ ਵਾ?
ਇਹ ਮੁਕੱਦਮਾ ਤੇ ਐਮਐਲਏ ਦੀ ਗੱਡੀ ਹੈ, ਇਹ ਐਮਐਲਏ ਦੀ ਸਪੋਰਟ ਹੈ।
ਹਾਂ,
ਕਿਹੜੇ ਐਮਐਲਏ ਦੀ ਗੱਡੀ ਹੈ ਜੀ?
ਹੁਣ ਦੱਸਣਗੇ, ਮੈਨੂੰ ਕੀ ਪਤਾ ਕੀ
ਨਹੀਂ ਸ਼ੀਤਲ, ਜਿਹੜੀ ਆਹ ਗੱਡੀ ਹੁਣ ਕਾਲੇ ਰੰਗ ਦੀ ਸਕਾਰਪੀਓ ਹੈ, ਇਹਦਾ ਪਤਾ ਕਿਦੋਂ ਲੱਗਦਾ ਤੇ ਵਿੱਚ ਸਮਾਨ ਕੀ ਹੈ?
ਸਮਾਨ।
ਦਾਰੂ ਦੀ ਪੇਟੀ ਹੈ ਜੀ।
ਦਾਰੂ ਵਿੱਚ ਪੈਸੇ, ਵਿੱਚ ਰਾਸ਼ਨ, ਵਿੱਚ ਸੂਟ।
ਹਾਂ ਹਾਂ
ਲੋਕਾਂ ਨੂੰ ਲੋਕਤੰਤਰ ਦਾ ਜਿਹੜਾ ਅਧਿਕਾਰ ਹੈ, ਮਤਦਾਨ ਦਾ ਮਤਲਬ ਕੀ ਹੈ?
ਜੀ ਜੀ
ਕਿ ਆਪਣੀ ਮਤ ਦਾ ਦਾਨ, ਕਿ ਮੇਰੀ ਜਿਹੜੀ ਵੋਟ ਹੈ ਮੈਂ ਕਿਹਨੂੰ ਦੇਣਾ ਚਾਹੁੰਦਾ, ਕਿਸੇ ਨੂੰ ਪਤਾ ਨਹੀਂ ਹੋਣਾ ਚਾਹੀਦਾ। ਅੱਜ ਜਿਹੜਾ ਕਿ ਮੁੱਖ ਮੰਤਰੀ ਇੱਥੇ ਤੀਹ ਦਿਨ ਲਲਕਾਰੇ ਮਾਰ ਕੇ ਗਿਆ, ਮੈਂ ਇਮਾਨਦਾਰ ਮੁੱਖ ਮੰਤਰੀ ਕਿ ਇਮਾਨਦਾਰ ਸਰਕਾਰ, ਇਹ ਦੇਖ ਲਓ ਉਹਨਾਂ ਦੇ ਕਾਰਨਾਮੇ।
ਹਾਂ
ਅੱਜ ਉਹ ਹਾਲਾਤ ਉਹਨਾਂ ਦੇ ਚਿਹਰੇ ਤੇ ਦਿਖਾਈ ਦੇ ਰਹੀ ਹੈ, ਹਾਰ ਨਿਸ਼ਚਿਤ ਜਿਹੜੀ ਹਾਰ।
ਸ਼ੀਤਲ, ਇੱਕ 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 ਸ਼ੀਤਲ ਸਵਾਲ ਹੈ, ਇੱਕ ਪ੍ਰੈਸ ਕਾਨਫਰੰਸ ਦੇ ਜਰੀਏ ਵੀ ਕਿਹਾ ਗਿਆ ਸੀ ਬੂਥ ਵੀ ਕੈਪਚਰ ਹੋ ਸਕਦੇ ਨੇ, ਪਰ ਇਹ ਤਸਵੀਰ ਵੀ ਜਿਸ ਤਰੀਕੇ ਦਾ ਬਣੀ ਹੈ, ਕੀ ਸਮੇਂ ਦਾ ਕੁਝ ਹੀ ਘੰਟੇ ਰਹਿ ਗਏ ਨੇ।
ਮੇਰੇ ਮੇਰੀ ਜਿਹੜੀ ਮੇਰੇ ਲੋਕ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਬਣਾਇਆ, ਇਹ ਦੇਖੋ ਕਿੱਦਾਂ ਖੜੇ ਆ। ਇਹ ਲੋਕ ਨਾ ਬੂਥ ਕੈਪਚਰ ਹੋਣ ਦੇਣਗੇ, ਨਾ ਕਿਸੇ ਨੂੰ ਜਿਹੜਾ ਲਾਲਚ ਦੇ ਲਈ ਸਮੱਗਰੀ ਦੇ ਦੇਣਗੇ, ਕਿਉਂਕਿ ਇਹ ਇਮਾਨਦਾਰ ਲੋਕ ਹੈ, ਇਹ ਮੇਰੇ ਨਾਲ ਜੁੜੇ ਹੈ, ਮੇਰੇ ਦੁੱਖ ਸੁੱਖ ਦੇ ਸਾਥੀ ਹੈ, ਇਹ ਮੇਰੀ ਪਾਰਟੀ ਦੇ ਸਿਪਾਹੀ ਹੈ।
ਇਲੈਕਸ਼ਨ ਕਮਿਸ਼ਨ ਦੀ ਕਾਰਗੁਜ਼ਾਰੀ ਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਕਿੱਥੇ ਵੇਖਦੇ ਹੋ?
ਮੈਨੂੰ ਜੋ ਹਾਲਾਤ ਲੱਗਦਾ ਜਲੰਧਰ ਦੇ ਵਿੱਚ ਕਿਸੇ ਨਾਮ ਜਿਹੜੀ ਸਰਕਾਰੀ ਨਾਮ ਦੀ ਜਿਹੜੀ ਚੀਜ਼ ਹੈ ਉਹ ਇਦਾਂ ਇਸਤੇਮਾਲ ਹੋ ਰਹੀ ਹੈ ਜਿੱਦਾਂ ਗੁੰਡਾ ਟੈਕਸ ਦਿੱਤਾ ਜਾਂਦਾ। ਅੱਜ ਲੋਕਤੰਤਰ ਦੀ ਹੱਤਿਆ, ਲੋਕਤੰਤਰ ਦੀ ਜੇ ਕਿਸੇ ਨੇ ਨਹੀਂ ਦੇਖੀ ਹੱਤਿਆ, ਉਹ ਜਲੰਧਰ ਆ ਕੇ ਦੇਖ ਲਵੇ ਕਿੱਦਾਂ ਗਲੀ ਗਲੀ ਦੇ ਵਿੱਚ ਗੁੰਡੇ ਬਦਮਾਸ਼ ਇਹ ਨਾਲ ਦਾਣਾ ਪਾਣੀ ਹੈ।
ਹਾਂ ਹਾਂ ਕਿੰਨੀ ਦੇਰ ਤੱਕ ਇੱਥੇ ਹੀ ਰੁਕੇ ਰਹੇ ਹੋਗੇ ਕਿ ਕਾਰਵਾਈ ਦੀ ਕੀ ਮੰਗ ਕਰਦੇ ਹੋ?
ਮੈਂ ਐਫ I R ਲੈ ਕਰਾ ਕੇ ਜਾਊਂਗਾ।
ਠੀਕ ਹੈ,
ਇਹ ਮੇਰੇ ਤੋਂ ਇਹ ਡਿਵੀਜ਼ਨ ਨੰਬਰ ਪੰਜ ਹੈ, ਇੱਥੇ ਐਸਪੀ ਬੈਠਦੇ ਆ, ਇਹਨਾਂ ਦੇ ਇਸ ਤੋਂ ਵੀਹ ਕਦਮ ਦੂਰ ਦਾਣਾ ਪਾਣੀ ਇੱਕ ਢਾਬਾ ਹੈ, ਉੱਥੇ ਜਾ ਕੇ ਦੇਖੋ ਸਰਕਾਰ ਦੀਆਂ ਸਰਕਾਰੀ ਗੱਡੀਆਂ, ਉੱਥੇ ਦਾਰੂ, ਉੱਥੇ ਰਾਸ਼ਨ, ਉੱਥੇ ਕਿੱਦਾਂ ਦੋ ਨੰਬਰ ਦੇ ਜਿਹੜੇ ਸਮਾਨ ਪਿਆ, ਉਹ ਕੋਈ ਵੀ ਜਾ ਕੇ ਚੈੱਕ ਨਹੀਂ ਕਰ ਸਕਦਾ।
ਠੀਕ ਹੈ ਜੀ। ਹਾਂ,
ਤੁਹਾਡੇ ਵੱਲੋਂ ਕਿੰਨੀਆਂ ਗੱਡੀਆਂ ਫੜੀਆਂ ਗਈਆਂ ਹੁਣ ਤੱਕ?
ਕਾਰਨ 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 ਉਹਦਾ ਕੀ ਸਮਝਦੇ ਹੋ
ਮੇਰੇ ਲੋਕ, ਮੇਰੀ ਟੀਮ ਪੂਰੀ ਤਿਆਰ ਹੈ, ਇਹ ਇਹ ਰਾਤ ਤੱਕ ਪਹਿਰਾ ਦੇਣਗੇ। ਅਗਰ ਕਿਸੇ ਨੇ ਵੀ ਕੋਸ਼ਿਸ਼ ਕੀਤੀ ਇੱਥੇ ਆਉਣ ਦੀ, ਪਹਿਲੀ ਮੇਰੀ ਵਾਰਨਿੰਗ ਹੈ ਪਿਆਰ ਦੇ ਨਾਲ, ਔਰ ਉਸ ਤੋਂ ਬਾਅਦ ਅਗਰ ਮੇਰੇ ਕਿਸੇ ਕਾਰਜਕਰਤਾ ਨੇ ਕੋਈ ਅਗਲਾ ਗਲਤ ਐਕਸ਼ਨ ਲੈ ਲਿਆ, ਅਗਰ ਕਿਸੇ ਦੇ ਉੱਤੇ ਕੋਈ ਟੁੱਟ ਭੱਜ, ਕੋਈ ਨੁਕਸਾਨ ਹੋਇਆ, ਉਹ ਸਿੱਧੇ ਸਿੱਧੇ ਜਿਵੇਂ Bhagwant Maan ਤੋਂ ਸਰਕਾਰ ਹੋਏਗੀ।
ਜੀ? ਹਾਂ, ਠੀਕ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਮੈਂ ਆਪਣੇ ਲੋਕਾਂ ਨੂੰ ਛੂਟ ਦਿੱਤੀ ਹੈ। ਅਗਰ
ਓਏ ਡਿਪਟੀ ਮੇਅਰ ਦਾ ਡਰਾਈਵਰ ਹੈ ਜੀ, ਡਿਪਟੀ ਮੇਅਰ ਦਾ ਡਰਾਈਵਰ ਹੈ ਸਕਾਰਪੀਓ ਦਾ, ਡਿਪਟੀ ਮੇਅਰ ਦਾ ਡਰਾਈਵਰ ਹੈ ਜੀ ਪਟਿਆਲੇ ਦਾ।
ਗੱਲਬਾਤ ਹੋ ਰਹੀ ਹੈ।
ਉਹ ਡੁੱਬ ਕੇ ਮਰਨ ਵਾਲੀ ਗੱਲ ਹੈ ਕਿ ਮੁੱਖ ਮੰਤਰੀ ਹੰਕਾਰ, ਉਹ ਇੱਕ ਹਿਸਾਬ ਦਾ ਹਿੰਦੂਆਂ ਨੂੰ ਲਲਕਾਰ ਰਿਹਾ, ਹਿੰਦੂਆਂ ਨੂੰ ਕਹਿ ਕੀ ਰਿਹਾ ਕਿ ਜਿਹੜੇ ਪੈਸੇ ਦੂਜੀਆਂ ਪਾਰਟੀਆਂ ਦੇ ਲੋਕ ਲੈ ਕੇ ਆ ਰਹੇ ਹੈ ਉਹ ਦੇਵੀ ਤਲਾਬ ਮੰਦਰ ਦੇ ਪੈਸੇ ਹੈ। ਕਹਿਣ ਦਾ ਮਤਲਬ ਪ੍ਰਭੂ ਰਾਮ ਨੂੰ ਚੈਲੰਜ, ਹਿੰਦੂਆਂ ਨੂੰ ਚੈਲੰਜ। ਔਰ ਜਿਹੜੀ ਮਾਨਸਿਕ ਖਰਾਬ ਹੋ ਚੁੱਕੀ ਹੈ ਉਸ ਮੁੱਖ ਮੰਤਰੀ ਦੇ, ਅੱਜ ਜੋ ਦਿਮਾਗੀ ਹਾਲਤ ਖਰਾਬ ਇਸ ਕਰਕੇ ਹੋ ਰਹੀ ਹੈ ਕਿ ਜਲੰਧਰ ਦੀ ਜਿਹੜੀ ਬਾਈ ਇਲੈਕਸ਼ਨ ਹੈ ਉਹ ਹਾਰ ਰਿਹਾ, ਉਹਨੂੰ ਆਪਣੀ ਹਾਰ ਜਿਹੜੀ ਨਹੀਂ ਪਚ ਰਹੀ, ਉਸ ਕਰਕੇ ਇਦਾਂ ਦੇ ਘਟੀਆ ਬਿਆਨ ਦੇਣੇ ਜਿਹੜੇ ਸਾਡੇ ਹਿੰਦੂ ਸਿੱਖ ਏਕਤਾ ਨੂੰ ਤੋੜਨ ਦੀ ਗੱਲ ਹੋਵੇ, ਕਿਉਂਕਿ ਇਹ ਜਿਹੜਾ ਬਿਆਨ ਹੈ,
ਚੱਲ ਜਾਰੀ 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 ਹੈ।
ਸ਼ੀਤਲ ਜੀ, ਇੱਕ ਪ੍ਰਾਈਵੇਟ ਗੱਡੀ।
ਇਹ ਬਿਆਨ ਦੇਖੋ, ਸੁਣੋ
ਸਾਇਲੈਂਟ, ਸਾਇਲੈਂਟ।
ਮਨਾ ਨਾ ਕਰਿਓ।
Silent silent.
ਕੋਈ ਨਾ ਹੋਤੀ
ਇੰਨੀ ਵਾਰੀ ਆਣੀ ਹੈ।
ਦੇਵੀ ਤਲਾਬ ਮੰਦਰ ਤੋਂ ਜਿਹੜੇ ਪੈਸੇ ਆ, ਇਹ ਭਗਵੰਤ ਮਾਨ ਸਪਸ਼ਟ ਕਰੇ ਕਿ ਇਹ ਕਿਹਨਾਂ ਨੂੰ ਗੱਲ ਕਹੀ ਹੈ। ਮੇਰੇ ਹਿੰਦੂ ਦੇਵੀ ਦੇਵਤਿਆਂ ਦੇ ਖਿਲਾਫ ਬੋਲੇ ਆ, ਹਿੰਦੂਆਂ ਦੇ ਖਿਲਾਫ ਬੋਲੇ ਆ, ਕਿਹਨਾਂ ਦੇ ਖਿਲਾਫ ਬੋਲੇ ਆ? ਇਹ ਭਗਵੰਤ ਮਾਨ ਨੂੰ ਬਹੁਤ ਮਹਿੰਗਾ ਪਏਗਾ। ਦਸ ਤਰੀਕ ਸਵੇਰੇ ਲੋਕ ਜਿਹੜਾ ਉਹਨੇ ਇਹ ਗੱਲ ਕਹੀ ਹੈ ਕਿ ਇੱਕ ਸਾਡੇ ਧਾਰਮਿਕ ਸਥਾਨ ਨੂੰ ਦੇਵੀ ਤਲਾਬ ਮੰਦਰ ਜਿਹੜੇ ਪੈਸੇ ਹੈ ਉਹ ਗਲਤ ਕੰਮ 'ਚ ਯੂਜ਼ ਹੋ ਰਹੇ ਆ, ਇਹ ਚੀਜ਼ ਮੈਂ ਕਦੀ ਬਰਦਾਸ਼ਤ ਨਹੀਂ ਕਰਾਂਗਾ, ਮੇਰੇ ਲੋਕ ਨਹੀਂ ਬਰਦਾਸ਼ਤ ਕਰਨਗੇ। ਅੱਜ ਲੋਕ ਲੋਕਤੰਤਰ ਜਿਹੜੀ ਹੱਤਿਆ ਹੈ ਉਹ ਭਗਵੰਤ ਮਾਨ ਦੀ ਸਰਕਾਰ।
ਹੁਣ ਪੁਲਿਸ ਕਾਰਵਾਈ ਕਰ ਰਹੀ ਹੈ। ਇੱਕ ਇੱਕ ਸਵਾਲ ਹੈ, ਜਿਹੜੇ ਮੁਲਾਜ਼ਮ ਮੌਕੇ ਤੇ ਦੌੜ ਗਏ ਆ ਜੀ ਉਹ।
ਸ਼ੀਤਲ ਜੀ, ਗੱਡੀ ਦੇ ਪ੍ਰਾਈਵੇਟ ਗੱਡੀ ਦੇ ਪਿੱਛੇ ਸਰਕਾਰੀ ਲਾਈਟਾਂ ਲੱਗੀਆਂ ਹੋਈਆਂ, ਸਹਾਰਾ ਮੇਰਾ ਸ਼ਾਮ ਦੋ ਸੌ ਪਚਾਨਵੇਂ ਲੱਗਦੀ ਹੈ ਨਾ ਤੇ
ਮੇਰੇ ਸ਼ਾਮ ਦੋ ਸੌ ਪਚਾਨਵੇਂ ਆ ਜੀ, ਆਰਮੀ ਦਾ ਆਰਮੀ ਦਾ ਸਟicker ਲੱਗਾ ਹੋਇਆ ਜੀ।
ਲੋਕ ਤੇਰੀ ਅੱਖੀ ਚਾਸੀ ਦੇਖੋ, ਬੰਦੇ ਭਜਾਤੇ ਪੁਲਿਸ ਨੇ, ਉਹ ਪੁਲਿਸ ਨੇ ਬੰਦੇ ਭਜਾਤੇ, ਪੁਲਿਸ ਨੇ ਪੁਲਿਸ ਨੇ ਬੰਦੇ ਭਜਾਤੇ।
ਉਹ
ਇੱਥੇ ਜਿਸ ਤਰੀਕੇ ਦੇ ਨਾਲ ਗਹਿਮਾ ਗਹਿਮੀ ਹੋ ਰਹੀ ਹੈ। ਮਾਸੀ ਨੂੰ ਮਾਸੀ ਉੱਧਰ ਗਈ ਤੇਰੀ।
ਖਪਰੋਲਾ ਜਿਹੜਾ ਪੈ ਰਿਹਾ।
ਅੱਗੇ ਅੱਗੇ ਦਾ ਫੋਨ ਵੀ ਥੋੜਾ ਪਿੱਛੇ ਰੱਖ। ਮੈਂ ਕਹਿੰਦਾ ਕੋਈ ਵੋਟ ਨਾ ਪਵੇ, ਕੋਈ ਵੋਟ ਨਾ ਪਵੇ। ਪਰ ਇਹ ਗੱਲ
ਲਾਈਵ ਕਰ ਰੱਖਾ ਭਾਈ ਕੇ ਪੇਜ ਤੇ।
ਉਹ ਵੀ ਆਪਣੇ ਲੈ ਕੇ ਆਇਆ ਪੰਜ ਲੱਖ ਰੁਪਏ ਤੁਹਾਡੇ ਨਾਮ ਦਾ, ਤੁਹਾਡੇ ਨਾਮ ਦਾ ਪੰਜ ਲੱਖ ਰੁਪਏ ਲੈ ਕੇ ਆਇਆ, ਪੰਜ ਲੱਖ ਰੁਪਈਆ ਤੁਹਾਡੇ ਨਾਮ ਦਾ। ਉਹ ਬੰਦੇ ਭਜਾਤੇ ਤੂੰ ਮੌਕੇ ਤੋਂ ਹੁਣੇ।
ਚਲੋ ਸਹੀ ਹੋ ਗਏ।
ਤੁਸੀਂ ਸਾਡੇ ਲੋਕ ਹੋ। ਇਹ ਬੈਂਕ ਪੰਜ ਲੱਖ ਰੁਪਏ ਲੈ ਕੇ ਆਇਆ ਤੁਹਾਡੇ ਨਾਮ ਦਾ, ਪੰਜ ਲੱਖ ਰੁਪਈਆ ਲੈ ਕੇ ਆਇਆ ਬੈਂਕ।
ਥਾਣੇ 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 ਚਲੋ ਸਾਰੇ ਯਾਰ, ਆਇਓ ਥਾਣੇ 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 ਚਲੋ। ਦੇਖੋ ਜੀ, ਪ੍ਰਾਈਵੇਟ ਗੱਡੀ ਹੈ, ਲਾਈਟਾਂ ਲੱਗੀਆਂ ਹੋਈਆਂ, ਕੋਰਟ 'ਚ ਸ਼ਰੇਆਮ ਧੱਜੀਆਂ ਉਡਾਈਆਂ ਜਾ ਰਹੀਆਂ। ਪੀਪੀ ਨਾਲ ਬੈਠੋ। ਮੁਲਾਜ਼ਮ ਜਿਹੜੇ ਦੌੜ ਚੁੱਕੇ ਆ ਸਰਕਾਰੀ ਗੱਡੀਆਂ ਦੇ ਵਿੱਚ। ਸ਼ਰੇਆਮ ਜਲੰਧਰ ਦੇ ਵਿੱਚ ਪੈਸੇ ਪ੍ਰਸ਼ਾਸਨ ਵੱਲੋਂ ਵੰਡੇ ਜਾ ਰਹੇ ਆ। ਕੋਲ ਹੈ ਜੀ, ਗਨਮੈਨ ਵਿੱਚ ਹੀ ਦੌੜ ਗਏ। ਲਫ- ਪੈਸੇ ਨਾ ਭਰਿਆ, ਲਫਾਫਾ ਪਿੱਛੇ ਵੰਡਤਾ ਜੀ।
ਦੇਖੋ ਦੋਸਤਾਂ ਦਾ।
ਪੰਜ ਨੰਬਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸ਼ਰੇਆਮ ਮੁਲਾਜ਼ਮਾਂ ਦੇ ਥਰੂ ਪੈਸੇ, ਦਾਰੂ ਅਤੇ ਸੂਟ ਜਿਹੜੇ ਵੰਡੇ ਜਾ ਰਹੇ ਹੈ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਨਸ਼ਾ ਬੰਦ ਕੀ, ਨਸ਼ਾ ਸ਼ਰੇਆਮ ਘਰਾਂ ਦੇ ਵਿੱਚ ਪਕਵਾਉਣਾ ਸਟਾਰਟ ਕਰ ਦਿੱਤਾ ਹੈ। ਗੰਦ ਪਾਇਆ ਜੀ ਆਮ ਆਦਮੀ ਪਾਰਟੀ ਨੇ। ਨਸ਼ਾ ਵੰਡਦੇ ਵੇ ਦੱਸੋ ਸਰਕਾਰੀ ਗੱਡੀਆਂ 'ਚ ਫੜੀ। ਥਾਣੇ ਲੈ ਕੇ ਚੱਲੋ ਗੱਡੀ ਨੂੰ। ਹੋਰ ਦੇਖ ਦੇਖ ਦੇਖ।
ਐਮਐਲਏ ਸਾਹਿਬ ਆਪ ਆ ਰਹੇ ਗੱਡੀ ਲੈ ਕੇ। ਬਸ ਆਪਾਂ ਤਾਂ ਚੱਲ ਜਾਂਗੇ, ਇਹਨੂੰ ਜਾਣਾ ਜ਼ਰੂਰੀ।
ਆਓ ਪਿੱਛੇ ਸੂਟ ਦਿਖਾਈਏ, ਆਜੋ ਆਜੋ, ਪਿੱਛੇ ਸੂਟ ਦਿਖਾਈਏ, ਆਜੋ। ਸ਼ਰਾਬ ਪਹਿਲਾਂ ਨਹੀਂ, ਸ਼ਰਾਬ ਸ਼ਰਾਬ ਪਈ, ਸ਼ਰਾਬ ਖੋਲੋ ਗੱਡੀ ਨੂੰ, ਖਲਵਾਓ ਸਾਹਮਣੇ, ਸਾਹਮਣੇ ਗੱਡੀ ਖਲਵਾਓ ਸਾਡੇ ਸਾਹਮਣੇ ਗੱਡੀ ਖਲਵਾਓ। ਦੇ ਕੰਪਲੇਂਟ ਦੇ ਸ਼ਰਾਬ ਪਈ ਥੱਲੇ, ਸਾਹਮਣੇ ਗੱਡੀ ਖਲਵਾਓ ਸਾਡੇ ਵਿੱਚ ਚੋਰੀ ਸ਼ਰਾਬ ਪਈ ਹੋਈ, ਗੁੰਡਾਗਰਦੀ ਚਲਦੀ ਪਈ ਹੈ ਆਮ ਆਦਮੀ ਪਾਰਟੀ ਦੀ।
ਸ਼ਰਾਬ ਦੇ ਠੇਕੇ ਬੰਦ, ਮੌਕੇ ਤੇ ਸ਼ਰਾਬ ਵੀ ਆ।
ਮੌਕੇ ਤੇ ਗੱਡੀ 'ਚ ਸ਼ਰਾਬ ਵੀ ਦੱਸੀ ਜਾ ਰਹੀ ਹੈ ਜੀ। ਕੋਈ ਗੱਲ ਨਹੀਂ, ਆ ਵੀਡੀਓ ਬਣਾ ਲੈ ਯਾਰ, ਵੀਡੀਓ ਬਣਾ, ਗੱਡੀ
ਚੈੱਕ ਕਰੋ ਭਾਈ, ਸ਼ਰਾਬ ਦੀਆਂ
ਬਣਾ ਵੀਡੀਓ। ਸ਼ਰਾਬ ਦੀ ਪੇਟੀਆਂ ਪਈਆਂ ਹੋਈਆਂ, ਸ਼ਰਾਬ ਦੀ ਪੇਟੀਆਂ, ਸੂਟ, ਉਹ ਪੇਟੀ ਬਾਈ ਜੀ ਸ਼ਰਾਬ ਦੀ।
ਸ਼ਰਾਬ ਮੌਕੇ ਤੇ,
ਸ਼ਰਾਬ ਮੌਕੇ ਦਿਖਾ ਯਾਰ।
ਕਿਤੇ ਸ਼ਰਾਬ ਹੈ, ਕਿਤੇ ਸੂਟ ਹੈ, ਕਿਤੇ ਨੋਟਾਂ ਦੇ ਬੰਡਲ।
ਉਹ ਦੇਖੋ ਨੋਟਾਂ ਦੇ ਬੰਡਲ, ਸ਼ਰਾਬ, ਸੂਟ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਵੰਡੀ ਜਾ ਰਹੀ ਆ।
ਜਿਹੜੇ ਪਏ ਹੋਏ ਨੇ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਪਰਨੇ, ਸ਼ਰਾਬ ਦੀ ਪੇਟੀਆਂ ਜਿਹੜੀ ਕਾਰ ਦੇ ਵਿੱਚ ਹੈ।